ਉਹ ਮਸਾਂ ਕੰਮ ਤੇ ਲਾਇਆ ਸੀ, ਕੰਮ ਕਰਦੇ ਕਰਦੇ ਨੇ ਸੱਟ ਖਾ ਲਈ। ਇਹ ਕਿਹਨੇ ਕਿਹਨੇ ਘਰ ਬਣਾਇਆ ਵਾ ਦੱਸੋ ਇਦਾਂ ਮਿੱਟੀ 'ਚ? ਬਾਬੇ ਨੇ ਦੇ ਲਾ ਆਹ ਘਰ ਤੋਂ ਆਹ ਘਰ ਬਣਾਉਣ ਜੋਗੇ ਕਰਤੇ ਆ।
ਇੱਧਰ ਮੇਰੀ ਮਾਤਾ ਹੁਣ ਕਰਵਾ ਚੌਥ ਦੀ ਤਿਆਰੀ ਅੱਧੀ ਰਾਤ ਕਰਨ ਲੱਗੇ ਨੇ। Hey guys, welcome back to channel Aman Cheema vlogs, ਤੁਹਾਡਾ ਸਵਾਗਤ ਹੈ ਦੋਸਤੋ। ਗਾਇਸ, ਠੇਕੇਦਾਰ ਸਾਹਿਬ ਅੱਜ ਟਾਈਮ ਨਾਲ ਆ ਗਏ ਨੇ ਕਿਉਂਕਿ ਸ਼ਟਰਿੰਗ ਹੋ ਰਹੀ ਹੈ। ਗਾਇਸ ਦੇਖੋ, ਭਾਜੀ ਟਾਈਮ ਨਾਲ ਆ ਗਏ ਨੇ। ਆਇਓ ਭਾਜੀ, ਆਇਓ ਭਾਜੀ ਇੱਧਰ।
ਹੈਲੋ ਭਾਜੀ, ਸਤਿ ਸ੍ਰੀ ਅਕਾਲ ਜੀ।
ਓਏ ਇਹ ਮਾਂ ਨਾ ਚੱਲੀਏ, ਡਾਇਪਰ ਚੇਂਜ ਕਰਾ ਲਿਆ।
ਇੱਧਰ।
ਜਾ ਕਰ ਰੱਖ ਲਿਆ। ਹੈਲੋ ਗਾਇਸ, ਗੁੱਡ ਮਾਰਨਿੰਗ। ਮੇਰਾ ਸਰ ਬਹੁਤ ਦੁਖਦਾ ਵਾ।
ਚੱਲ ਡੱਪਰ ਚੇਂਜ ਕਰਾਉਣ ਚਲੇ ਗਏ। ਠੇਕੇਦਾਰ ਸਾਹਿਬ ਦੀ ਟੱਟੀ ਨਿਕਲਦੀ ਰਹਿੰਦੀ ਹੈ। ਚਲੋ ਕੋਈ ਗੱਲ ਨਹੀਂ ਗਾਇਸ, ਇਹ ਵੀ ਜ਼ਰੂਰੀ ਹੈ। ਆਪਣਾ ਇੱਧਰ ਸ਼ਟਰਿੰਗ ਹੋਣ ਲੱਗ ਗਈ ਹੈ, ਜਾਲ ਪੈ ਚੁੱਕਾ ਹੈ, ਇਹ ਗਾਡਰ ਲੱਗ ਗਏ ਨੇ, ਬਸ ਆ ਲੱਗਣਾ ਗਾਇਸ ਹੁਣ, ਹਨਾ ਪਾਪਾ?
ਹਾਂਜੀ ਹਾਂਜੀ ਗਾਇਸ।
ਆ ਗਿਆ। ਤੇ ਚਲੋ ਦੋਸਤੋ, ਚੱਲਦੇ ਹਾਂ ਹੁਣ ਇੱਕ ਵਾਰੀ ਇਹਨੂੰ ਉੱਧਰ ਲੈ ਕੇ। ਸਤਿ ਸ਼੍ਰੀ ਅਕਾਲ ਬੋਲਦੇ ਸਾਰਿਆਂ ਨੂੰ ਗਾਇਸ। ਚਲੋ ਗਾਇਸ, ਬੈਕ ਦੀਦੀ।
ਮੈਂ ਕਿਹਾ ਹਾਂ।
ਪਾਪਾ ਕਹਿੰਦੇ ਡਾਇਪਰ ਚੇਂਜ ਕਰ ਦੋ, ਮੈਂ ਕਹਿੰਦੇ ਭਰਿਆ ਤਾਂ ਨਹੀਂ।
ਆ ਨੀਚੇ ਦੇਖ ਲਾ, ਉਹ ਚਲਾਇਆ ਸੀ ਮੈਂ ਹੁਣੀ ਪਿੱਛੇ।
ਅੱਛਾ।
ਹਾਂ, ਉਹੀ ਤਾਂ ਮੈਂ ਤੈਨੂੰ ਕਹਿ ਰਹੀ ਹਾਂ ਕਿ ਮੈਂ ਨਹਾਉਣ ਚੱਲੀ ਸੀਗੀ।
ਕਰ ਦੋ ਫਿਰ ਚੇਂਜ, ਫਿਰ ਅਸੀਂ ਮੈਂ ਰੱਖ ਦੂੰਗਾ ਨਾ।
ਕਦੋਂ ਰੱਖੂੰਗਾ?
ਹੁਣੀ ਕਰਕੇ ਦਵੋ।
ਖੜ ਜਾ ਇੱਥੇ। ਆ ਖੜ ਜਾ ਇੱਥੇ, ਮੈਂ ਤੈਨੂੰ ਵੇਖ ਕੇ ਖੜ ਜਾ।
ਨਹੀਂ, ਮੈਂ ਤਾਂ ਅੰਦਰ ਆਉਂ। ਅੱਛਾ, ਤੁਸੀਂ ਅੰਦਰ ਨਹੀਂ ਆਉਂਦੇ ਨਾ।
ਕਹਿਣ ਦਾ ਭਾਵ ਤਾਂ ਉਧਰ ਉਧਰ ਨੂੰ ਨਿਕਲਣਾ ਪਿਆ। ਆ ਬੱਚਾ ਕੀ ਇਹਦੇ ਮੂੰਹ ਚ ਕੀ ਹੈ?
ਬਿੱਕੂ। ਤਾਂ ਦੋਸਤੋ, ਠੇਕੇਦਾਰ ਸਾਹਿਬ ਨੇ ਆਪਣਾ ਕੰਮ ਕਰ ਲਿਆ, ਕਰ ਲਿਆ ਕੰਮ ਕਦੋਂ? ਹਾਂਜੀ, ਤੇ ਓਕੇ ਓਕੇ ਕਹਦੇ, ਸਾਈਡ ਕਹਿੰਦੇ, ਸਾਈਡ ਹੋ ਜੋ। ਮੈਂ ਆ ਗਿਆ, ਤੁਹਾਨੂੰ ਪਤਾ ਨਹੀਂ ਲੱਗਦਾ।
ਉਹ ਅੰਦਰ ਲੈ ਕੇ ਜਾ ਤੇ ਜਾ ਪੁੱਤ, ਨਾਲ ਐਲ ਲੈ ਜਾ।
ਕਿਆ ਮੰਮਾ, ਬਾਜ ਮਾਰ ਦੇ। ਆ ਲੈ ਰੈਪਰ ਚੇਂਜ ਕਰਾ ਕੇ।
3 ਦਿਨ ਹੋ ਗਏ ਤੇ ਲੀੜੇ ਪਾਏ ਨੂੰ, ਦਿਹਾੜੀ ਵਾਲਿਆਂ ਨਾਲੋਂ ਭੈੜਾ ਹਾਲ ਤਾਂ ਇਹਦਾ ਕੀਤਾ ਵਿਚਾਰੇ ਦਾ।
ਐ ਦੀਦੀ ਕਹਿੰਦੇ ਨਵਾ ਦੀ।
ਫਿਰ ਮੈਂ ਤਾਂ ਆਪ ਨਹੀਂ ਨਹਾਉਂਦਾ ਗਾ।
ਮੰਮਾ ਚੀਜੀ ਬਣਾਉਂਦੇ ਆ।
ਪੁੱਛ ਲਓ ਪੀਣੀ ਹੈ, ਜੇ ਬਣਾ ਪੀਣੀ ਹੈ ਤਾਂ ਫਿਰ ਬਣਾ ਲਓ।
ਬੱਫੀ ਵਾਲਾ ਮੰਮਾ ਨੂੰ, ਬੱਫੀ ਵਾਲੇ, ਬੱਫੀ ਵਾਲਾ, ਬੱਫੀ ਵਾਲਾ ਮੰਮਾ ਨੂੰ, ਮੰਮਾ ਬੱਫੀ ਵਾਲਾ।
ਇੱਕ ਕੱਪ ਭਾਈ ਨੇ ਤੂੰ ਹੀ ਪੀਣੀ ਹੈ।
ਅੰਕਲ।
ਤੁਸੀਂ ਕੀ ਪੀਣਾ?
ਅੰਮਾ ਜੱਫੀ।
ਬਣੀ ਹੋਈ ਨਹੀਂ ਪੀਣੀ।
ਅੰਮਾ ਜੱਫੀ ਵਾਲਾ ਨੂੰ।
ਮੈਨੂੰ ਤਾਂ ਪਤਾ, ਮੈਨੂੰ ਪਤਾ।
ਕੀ ਸਮਾਨ ਬਾਬਾ?
ਜੀ ਬੜੀ ਪਿਆਰੀ ਹੈ ਇਹ।
ਲੱਤਾਂ ਤੱਕ ਆਉਂਦਾ ਵਾ।
ਮੈਨੂੰ ਵੀ ਜੱਫੀ ਪਾ ਦੇ।
ਪਰੇ ਹਟ ਕਹਿੰਦਾ ਤੂੰ। ਚਲ ਪਰੇ ਜਾਓ।
ਚੱਲ। ਆ ਇਹਦਾ ਐਂ ਲੱਗਦਾ ਜਿਵੇਂ ਬੱਤਖ ਦੀ ਮਾਂ ਨੀ ਹੁੰਦੀ, ਬੱਤਖ ਮਾਂ, ਤੇ ਆਪਾਂ ਸਾਰੇ ਇਹਦੇ ਚੂਚੇ ਪਿੱਛੇ ਪਿੱਛੇ ਫਿਰਦੇ ਰਹਿੰਦੇ ਆ। ਮੈਨੂੰ ਚਾਹ ਤਾਂ ਦੇ ਦੇ। ਹਾਏ ਕਹਿੰਦੀ ਹੱਗ ਦੋ। ਮੰਮਾ ਕਹਿੰਦੀ ਹੱਗ ਦੋ। ਚਲੋ ਦੋਸਤੋ, ਚਾਹ ਪੀ ਲਓ, ਫਿਰ ਤੁਹਾਨੂੰ ਆਪਾਂ ਰੁਕ ਕੇ ਮਿਲਦੇ ਹਾਂ ਜੀ।
ਗਾਇਸ, ਰੋਟੀ ਖਾ ਕੇ ਆਪਾਂ ਫ੍ਰੀ ਹੋ ਗਏ ਆ ਤੇ ਲੈਂਟਰ ਆਪਣਾ ਉੱਧਰ ਸ਼ੁਰੂ ਹੋ ਗਿਆ, ਫੱਟੇ ਚਿਣੇ ਗਏ ਆ।
ਦੇਖ ਲਓ ਗਾਇਸ।
ਜਾਂ ਮਨਿੰਦਰ ਦੇਖੀ ਉੱਤੇ ਕੀ ਕਰਦਾ, ਬਾਂਦਰ ਉੱਤੇ ਬੈਠਾ।
ਕਿੱਥੇ ਬੈਠਾ?
ਪੌੜੀ ਚੜ੍ਹ ਗਿਆ, ਪੌੜੀ ਚੜ੍ਹ ਕੇ।
ਉਹ ਸਾਡੇ ਤੇ ਹਰੇਕ ਮਰਦੀ। ਕਿੱਥੇ ਆ? ਗਾਇਸ, ਉਹ ਦੇਖ ਲਓ ਕਿੱਥੇ ਬੈਠਾ ਵਾ ਜੰਮੂ ਰਾਜਾ।
ਡਰ ਲੱਗਦਾ ਹੁਣ ਮੈਨੂੰ।
ਕਿਉਂ ਚੜਿਆ ਵਾ?
ਮੰਮਾ ਨੂੰ ਬੁਲਾਈ।
ਕਿਉਂ ਬੁਲਾਈ?
ਮੰਮਾ।
ਕਿਉਂ ਬੁਲਾਈ?
ਮੰਮਾ, ਉੱਪਰ ਆਓ। ਇਹ ਪਈਆਂ ਹੋਣੀਆਂ।
ਆ ਦੇਖੋ ਗਾਇਸ, ਸਾਡਾ ਬਾਂਦਰ ਦੇਖ ਕਿੱਥੇ ਚੜਿਆ ਹੋਇਆ ਲੈ। ਇਹਨੂੰ ਹੁਣ ਇਹਨੂੰ ਨਾ ਮਿਸਤਰੀ ਉੱਤੇ ਚੜਾ ਕੇ ਛੱਡ ਕੇ, ਹੁਣ ਇਹਨੂੰ ਡਰ ਲੱਗਦਾ, ਉਹਦੇ ਪੈਰ ਨਹੀਂ ਧਰਦਾ, ਡਰਦਾ। ਹਾਂ, ਕਹਿੰਦਾ ਉਹ ਤਾਂ ਪੈਗ ਲਾ ਕੇ ਚੜ੍ਹ ਜਾਂਦੇ, ਮੈਨੂੰ ਡਰ ਲੱਗਦਾ। ਨੰਨੇ, ਨੰਨੇ, ਆਏਂ ਸਿੱਧਾ ਪੈਰ ਨਹੀਂ, ਆਏਂ ਰੱਖ, ਆਏਂ ਟੇਢਾ, ਆਏਂ, ਆਏਂ। ਹਾਂ, ਆਏਂ।
ਟੇਢਾ, ਹਾਂ, ਸਿੱਧਾ।
ਦੇਖੀ, ਦੇਖੀ, ਡਰਪੋਕ।
ਤੁਹਾਡੇ ਵਰਗੇ ਦੀ ਸੱਸੂ ਟੱਟੀ ਉੱਚੀ ਨਿਕਲ ਜਾ ਇੱਥੋਂ।
ਮੇਰੀ
ਉੱਥੇ ਰਹਿਣਾ ਵਾ।
ਇਹ ਤਾਂ ਫਸ ਗਿਆ। ਮਨਿੰਦਰ, ਆਏਂ ਤਾਂ ਔਖਾ ਜਿਹਾ ਕੰਮ ਆ, ਤੇ ਕਿਵੇਂ ਉਤਰੇਂਗਾ? ਆਏਂ ਨੂੰ ਚੜ੍ਹਿਆ ਨਾ ਇਹਨੂੰ।
ਤੂੰ ਉੱਥੇ ਕਿੱਦਾਂ ਨੂੰ ਪਾਗਲ ਆ?
ਉਹ ਥੱਲੇ ਡਿੱਗਣਾ ਜਾਣਾ ਇੱਧਰ।
ਤੂੰ ਕਿੱਧਰੋਂ ਦੀ ਗਿਆ, ਕਿੱਧਰ ਦੀ ਸੀ?
ਏਦਾਂ ਹੀ।
ਆਏਂ ਨਾ ਦੂਜੇ ਲੋਟ ਫੱਟਿਆਂ ਦੇ ਆਏਂ ਪੈਰ ਰੱਖ, ਆਏਂ, ਆਏਂ, ਹਾਂ, ਆਏਂ।
ਆ ਗਿਆ।
ਚੁੱਪ ਕਰਾਂ, ਫੱਟਾ ਮਾਰ ਰਿਹਾ ਚੱਕ ਕੇ।
ਰੀਤੇ ਚੁੱਪ ਕਰ ਜਾ। ਵਾਹਿਗੁਰੂ, ਵਾਹਿਗੁਰੂ, ਆ ਦੇਖ ਕੀ ਕਰਦਾ।
ਚਲੇ।
ਕਦੇ ਉਤਰ ਕੇ ਪਤਾ ਵੀ ਨਾ ਲੱਗੇ।
ਮੈਂ ਤਾਂ ਗਾਡਰ 'ਚ ਤੇ ਖੜਾ ਹੋਣਾ, ਤੂੰ ਬਚਾ, ਗਾਡਰ ਤੇ ਲੱਗਦਾ ਮੈਂ ਠੀਕ ਖੜਾ।
ਗਾਡਰ ਤੇ ਸੇਫ ਆ। ਪੁੱਠੇ ਆਏਂ, ਆਏਂ ਪੈਰ ਰੱਖ, ਆਏਂ, ਹਾਂ।
ਥੱਪੜ ਮਾਰਨਾ।
ਰੀਤ ਲਫੇੜੇ ਖਾਏਂਗੀ। ਹਾਂ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਜਾ ਹੁਣ।
ਠੀਕ ਹੈ, ਠੀਕ ਹੈ, ਆ ਜਾ।
ਬੈਠੀ ਲੱਗਦਾ, ਆ ਜਾ ਹੁਣ, ਮੈਨੂੰ ਵੀ ਲੱਗਦਾ ਸੀਗਾ।
ਰੀਤ ਪਰੇ ਹੋ ਜਾ, ਛਾਲ ਤਾਂ ਮਾਰ ਲੂਗਾ ਉਹ, ਪਰੇ ਉੱਠ ਕੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉੱਥੇ ਪੰਗੇ ਲੈਣ ਨੂੰ ਚੜ੍ਹਦਾ ਕਿਉਂ ਆ ਤੂੰ?
ਆ ਗਿਆ।
ਆ ਗਿਆ, ਸ਼ੁਕਰ ਆਏ। ਇੱਧਰ ਦਿਖਾਈ ਬੂਥੀ। ਖੁਸ਼ੀ ਦੇਖੋ ਇਹਦੀ।
ਨਿੱਕਾ ਜਿਹਾ ਘਰ ਇੱਕ ਤੇਰੇ ਲਈ ਬਣਾਵਾਂ ਨੀ।
ਇੱਥੇ ਤਾਂ ਆਪਾਂ ਕਮਰਾ ਹੀ ਪਾ ਦੇਣਾ ਇੱਥੇ ਤਾਂ ਆ ਜਗ੍ਹਾ ਤੇ। ਚਲੋ ਗਾਇਜ਼, ਆ ਦੇਖ ਲਓ ਉੱਤੇ ਸਾਡੇ ਖਲਾਰਾ ਲੈ ਆ, ਸਾਡੇ ਕਮਰੇ ਖਰਾਬ ਹੋਈ ਜਾਂਦੇ ਆ। ਦੇ ਆ ਗੇਟ ਮੈਂ ਨਵਾਂ ਲਵਾਇਆ ਸੀਗਾ ਜਦੋਂ ਇਹ ਬਾਹਰ ਸੀ। ਆ ਦੇਖੋ ਆਲਾ, ਇੱਕ ਮਿੰਟ, ਆ ਦੇਖੋ, ਆ ਗੇਟ ਮੈਂ ਨਵਾਂ ਲਵਾਇਆ ਸੀ, ਇਹਦਾ ਰੰਗ ਦੇਖੋ ਕਿਹੋ ਜਿਹਾ, ਤੇ ਆ ਦੇਖੋ ਬੈਕ ਸਾਈਡ ਤੋਂ ਕਿੰਨਾ ਸੋਹਣਾ ਹੈ ਹਨਾ। ਇਹ ਧੁੱਪ ਨਾਲ ਖਰਾਬ ਹੋ ਗਿਆ, ਸਾਡਾ ਸਾਰਾ ਘਰ ਖਰਾਬ ਹੋਈ ਜਾਂਦਾ ਸੀ। ਆ ਪੱਖਾ ਚੱਲੀ ਜਾਂਦਾ ਉੱਤੇ,
ਚੱਲੀ ਜਾਂਦੀ, ਹੁਮਸ ਨਿਕਲ ਗਈ ਆ।
ਏਸੀ ਤਾਂ ਨਹੀਂ ਲਾਇਆਗਾ? ਮੈਂ ਕਿਤੇ ਵੀ ਚਲਾ। ਆ ਉੱਤੇ ਕੱਪੜੇ ਪਏ ਆ, ਦੇਖ ਲਾ ਤਹਾਂ ਲਾ।
ਜਾ ਥੱਲੇ, ਗਾਲਾਂ ਕਾਹਤੋਂ ਖਾਈ ਜਾਂਦਾ ਵਾ?
ਕੌਣ ਕੱਢਦਾ ਵਾ? ਜਾਨਾ ਮੈਂ ਥੱਲੇ ਤਾਂ ਮੈਂ ਜਾ ਉੱਤੇ ਕੱਪੜੇ ਜੋੜ। ਇਹ ਕੋਈ ਨਾ, ਪਾਰਸਲ ਮੋੜੂ ਤੇਰਾ, ਘਰੋਂ ਆਇਆ ਮੋੜੂ, OTP ਦੇ ਕੇ ਕੈਨਸਲ ਕਰਾਉਂਗੀ।
ਐਵੇਂ ਕਿਉਂ ਕਰਾਂ?
ਮੈਂ ਕਰਾਉਂ ਹੁਣ, ਤੂੰ ਮੇਰੀ ਗੱਲ ਨਹੀਂ ਮੰਨਦੀਗੀ।
ਪੌੜੀ ਲੈ ਕੇ ਆਇਆ ਫਟਾਫਟ।
ਕਿੱਥੇ ਜਾਣਾ? ਚਲੋ ਗਾਇਸ, ਪਤਾ ਨਹੀਂ ਮੈਨੂੰ ਕਿੱਥੇ ਲੈ ਕੇ ਚੱਲਿਆ। ਓਕੇ ਬਾਏ, ਬਾਅਦ ਚੋਂ ਆ ਕੇ ਮਿਲਦੇ ਆ। ਗਾਇਸ, ਆ ਦੇਖਿਓ, ਕੰਮ ਮਸਾਂ ਕੰਮ ਤੇ ਲਾਇਆ ਸੀ, ਕੰਮ ਕਰਦੇ ਕਰਦੇ ਨੇ ਸੱਟ ਖਾ ਲਈ।
ਮਿਸਤਰੀ ਨੇ ਧੱਕਾ ਦਿੱਤਾ ਪੌੜੀ।
ਮਿਸਤਰੀ ਨੇ ਨਹੀਂ ਧੱਕਾ ਦਿੱਤਾ, ਇਹ ਆਪ ਹੀ ਤਿਲਕ ਗਿਆ ਘੋੜੀ ਤੋਂ।
ਉਹ ਮੈਂ ਦਿਲ ਕੇ ਇਹਨਾਂ ਨੂੰ ਕਹੀ ਜਾਂਦਾ ਘੋੜੀ ਹਿਲਦੀ, ਸਾਲਾ ਮੰਨਦਾ ਹੀ ਨਹੀਂ। ਕਹਿੰਦਾ ਕੋਈ ਨਾ ਕੋਈ ਨਾ, ਕਹਿੰਦਾ ਕਾਹਦਾ ਜੱਟਾਂ ਦਾ ਮੁੰਡਾ ਚੜਿਆ ਨਹੀਂ ਜਾਂਦਾ। ਮੈਂ ਪੰਪ ਤਾਂ ਕਿਉਂ ਮਿਲ ਗਈ, ਮੈਂ ਫਿਸਲ ਗਈ।
ਬੱਖੀ ਕੋਲ ਰਹਿ ਗਿਆ ਮਾਸ ਦਾ ਛਿਲਕ ਵੇ। ਕਿਵੇਂ ਸੀ ਗਾਣਾ?
ਓ ਯਾਰ,
ਲੱਕੜੀ ਦੀ ਪੌੜੀ ਤੋਂ ਗਈ ਮੈਂ ਤਿਲਕ ਵੇ, ਬੱਖੀ ਕੋਲੋਂ ਲੈ ਗਿਆ ਮਾਸ ਦਾ।
ਓ ਯਾਰ, ਮੈਂ ਡਿੱਗਣਾ ਨਹੀਂ ਸੀਗਾ।
ਲੱਕੜੀ ਦੀ ਪੌੜੀ ਉੱਤੋਂ ਗਈ ਮੈਂ ਤਿਲਕ ਵੇ, ਬੱਖੀ ਕੋਲੋਂ ਲੈ ਗਿਆ ਮਾਸ ਦਾ ਛਿਲਕ ਵੇ।
ਉਹ ਮੈਂ ਤੈਨੂੰ ਪੂਰੀ ਗੱਲ ਦੱਸਦਾ, ਤੂੰ ਖੜ ਜਾ। ਆ ਜਿਵੇਂ ਹਿਲਦਾ ਨਾ, ਇਦਾਂ ਸੀ।
ਹਾਂ ਹਾਂ, ਇੱਕ ਮਿੰਟ।
ਆਹ ਘੱਟ ਤੋਂ ਬਾਬਾ ਹੀ ਐ ਟੇਢੀ ਮੇਢੀ ਮੈਂ ਕਹੀ ਜਾਂਦਾ ਬੜਾ ਸਰ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਫੜੀ ਹੋਈ ਮੈਂ।
ਹਾਂ ਹਾਂ ਹਾਂ
ਮੈਂ ਕਿਹਾ ਚੱਲ ਠੀਕ ਆ, ਮੈਂ ਇੱਕ ਪੈਰ ਚੜਿਆ, ਦੋ ਪੈਰ ਚੜਿਆ, ਉਹ ਸਾਲਾ ਫੱਟੇ ਛੇੜਨ ਲੱਗ ਗਿਆ, ਸਾਈਡ ਤੇ ਜਾ ਕੇ ਫੱਟੇ ਛੇੜੀ ਜਾਵੇ ਹਨਾ।
ਹਾਂ ਹਾਂ, ਹਾਂ ਹਾਂ
ਮੈਂ ਕਿਹਾ ਚਲ ਕੋਈ ਨਾ, ਅੱਗੇ ਆ ਗਈ। ਮੈਂ ਉੱਤੇ ਐ ਭਾਰ ਪਾ ਲਿਆ, ਠੀਕ ਆ, ਮੈਂ ਤੀਜਾ ਪੈਰ ਚੱਕਿਆ, ਰੱਖਿਆ, ਜਦੋਂ ਮੈਂ ਥੱਲੇ ਵਾਲਾ ਚੱਕਣ ਲੱਗਾ, ਪੌੜੀ ਉਹ ਸਲਿੱਪ ਕਰ ਗਈ ਥੱਲੋਂ, ਮੇਰਾ ਪੈਰ ਐ ਮੈਂ ਲੰਘ ਗਿਆ, ਇੱਕ ਲੱਤ ਉਧਰਲੀ ਸਾਈਡ, ਇੱਕ ਲੱਤ ਇੱਧਰਲੀ।
ਹਾਂ। ਅੱਛਾ। ਹਾਏ।
ਉਹਦੇ ਜਿਹੜੇ ਮੈਂ ਉੱਤੇ ਹੱਥ ਪਾਏ ਸੀ ਨਾ, ਉਹਨਾਂ ਕਰਕੇ ਸਪੋਰਟ ਰਹਿ ਗਈ, ਮੈਂ ਲੰਘ ਫਿਰ ਫਟਾਫਟ। ਫਿਰ ਹੁਣ ਮੈਂ ਸੱਟ
ਅੰਨੇ ਤੇ ਜ਼ਿਆਦਾ ਸੱਟ ਲੱਗ ਜਾਂਦੀ। ਉਰੇ ਦਿਖਾ ਪਹਿਲਾਂ ਮੈਨੂੰ ਆਹ।
ਜ਼ਿਆਦਾ ਹੀ ਲੱਗੀ ਆ, ਹੋਰ ਨਹੀਂ ਲੱਗੀ।
ਜ਼ਿਆਦਾ ਤਾਂ ਨਹੀਂ, ਸਵੇਰੇ ਗੋਡੇ ਤੇ ਖਾ ਲਈ ਪਹਿਲਾਂ। ਗੋਡਾ ਦਿਖਾਈ, ਇਹ ਤਾਂ ਸੱਟਾਂ ਖਾਣ ਹੀ ਆਇਆ। ਕਿੱਥੇ ਆ? ਦਿਖਾਈ ਦਿਖਾਈ। ਆ ਦੇਖ ਕਿੱਥੇ ਗੋਡਾ ਚਲਾ ਲਿਆ, ਅੱਧਾ ਫੱਟੜ ਹੋ ਗਿਆ ਵਾ।
ਫਿਰ ਜ਼ਿਆਦਾ ਨਹੀਂ ਨਹੀਂ
ਘਰ ਪਾਉਂਦਾ, ਜੇ ਸਾਰਾ ਪਾਉਣਾ ਪੈ ਜਾਂਦਾ ਫੇਰ।
ਨਹੀਂ, ਫਿਰ ਜਦੋਂ ਮੈਂ ਲਮਕ ਗਿਆ ਨਾ ਐ ਲੱਤ ਇੱਕ ਮਿੰਟ ਉਦੋਂ, ਮੈਂ ਕਿਹਾ ਹੁਣ ਭੈਣ ਨੂੰ ਮੈਂ ਪਹਿਲਾਂ
ਪਹਿਲਾਂ ਕਿਹੜੀ ਲੱਤ ਕੱਢਾਂ?
ਫਿਰ ਮੈਂ ਬਾਹਰ
ਕੋਲੇ ਕੋਈ ਨਹੀਂ ਸੀ, ਕਿਸੇ ਨੇ ਦੇਖਿਆ ਨੀ ਤੈਨੂੰ?
ਦੇਖਿਆ, ਅੰਕਲ ਨੇ ਦੇਖਿਆ, ਮਿਸਤਰੀ ਨੇ ਵੀ ਦੇਖਿਆ।
ਹਾਂ।
ਫਿਰ ਮੈਂ ਫਟਾਫਟ ਬਾਹਰ ਲੱਤ ਕੱਢ ਕੇ ਟਕਾਈ, ਫਿਰ ਮੈਂ ਦੂਜੀ ਲੱਤ ਉੱਤੇ ਰੱਖੀ, ਫਿਰ ਮੈਂ ਹੱਲਾ ਸ਼ੇਰੀ ਜੀ ਨਾ ਕਰਕੇ ਐ ਭਾਰ ਨਾਲ ਉੱਤੇ ਚੜ ਗਈ ਫਟਾਫਟ। ਉਹਨਾਂ ਦੋਨਾਂ ਨੇ ਫੇਰ ਨਹੀਂ ਚੱਕਿਆ ਮੈਨੂੰ, ਮੈਂ ਲੰਮਕੇ ਹੀ ਰਹਿ ਗਿਆ।
ਹਾਂ, ਤੂੰ ਸਾਨੂੰ ਬੁਲਾ ਕੇ ਅੰਦਰੋਂ ਫੇਰ ਕੰਮ ਕਰਿਆ ਕਰਨਾ ਜਾਂ ਧਿਆਨ ਨਾ ਕਰਿਆ ਕਰ ਕੰਮ। ਤੈਨੂੰ ਨੀ ਪਤਾ ਘੋੜੀ ਹਿੱਲਦੀ ਆ, ਮੈਂ ਸਹੀ ਕਰਾਂ?
ਮੈਂ ਕਿਹਾ ਮੰਨਦਾ ਹੀ ਨਹੀਂ ਸੀ, ਕਹਿੰਦਾ ਕੋਈ ਨਾ ਕੋਈ ਨਾ।
ਲੈ, ਉਹ ਨਹੀਂ ਮੰਨਦਾ, ਤੈਨੂੰ ਤਾਂ ਦੀਂਦਾ ਵਾ ਵੀ ਘੋੜੀ ਹਿੱਲਦੀ ਆ।
ਮੈਂ ਭੁੱਖ ਲੱਗੀ ਆ।
ਹਾਂ, ਤੇ ਆ ਜਾ ਫਿਰ, ਖਾਈਏ ਕੁਛ ਬਣਾਈਏ। ਕੀ ਖਾਣਾ ਆਣਾ?
ਚੌਲ ਖਾਣੇ।
ਗਾਈਜ਼, ਆ ਦੇਖ ਲਓ ਅਸੀਂ ਕਿਵੇਂ ਬੌਂਦਲੇ ਫਿਰਦੇ ਆ।
2 ਨੰਬਰ ਦੇ ਖੜੇ ਪਰ 5 ਕਿਲੋਮੀਟਰ।
ਤੁਸੀਂ ਕਿੱਥੇ ਬੋਲਦੇ ਹੋ?
ਮੈਂ ਵੀ ਉੱਤੇ, ਮੈਂ ਫੇਰ ਉੱਤੇ।
ਇੱਧਰ ਉੱਧਰ ਕਿਤੇ ਬੈਠਾ ਲੱਗਦਾ, ਉੱਧਰ ਗਾਈਸ ਇੱਧਰ। ਆ ਤੇ ਇੱਥੋਂ ਡਿੱਗਿਆ ਇਹ ਆ ਵਾਲੀ ਘੋੜੀ ਤੋਂ।
ਇੱਥੇ ਸੀ, ਇੱਥੇ ਜਦੋਂ ਮੈਂ ਡਿੱਗਿਆ, ਇੱਥੇ ਪੈਰ ਸੀਗਾ, ਇੱਥੇ ਰੱਖਿਆ ਸੀਗਾ ਤੇ ਆਲਾ ਪੈਰ, ਆਲੀ ਲੱਤ ਆ ਬਾਹਰ ਆ ਗਈ ਅੰਦਰ।
ਹਾਂ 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 ਹਾਂ, ਇੱਕ ਲੱਤ ਅੰਦਰ ਇੱਕ ਬਾਹਰ ਹੋ ਗਈ।
ਆ ਇੱਥੇ ਤਾਂ ਘੋੜੀ ਹਿਲਦੀ ਨਹੀਂ ਨਾ।
ਚਲ ਕੋਈ ਨਾ, ਕੋਈ ਨਾ, ਲੱਗਦੀਆਂ ਹੀ ਹੁੰਦੀਆਂ। ਅੰਕਲ ਨੂੰ ਪੁੱਛ ਕੇ ਦੇ ਲਾ, ਉਹਨਾਂ ਦੇ ਇੰਨੀਆਂ ਕੁ ਰੋਜ਼ ਲੱਗਦੀਆਂ ਹੋਣੀਆਂ।
ਇੱਧਰ ਇੱਧਰ ਤੇ ਘੋੜੀ ਏਦਾਂ ਸੀ।
ਉਹ ਦੇ ਲਓ, ਨੰਗੇ ਪੈਰੀ ਇੰਨੇ ਵੱਟਿਆਂ 'ਚ ਤੁਰੇ ਫਿਰਦੇ।
ਆ ਯਾਰ, ਇੱਧਰ ਐ ਸੀ।
ਹੂੰ।
ਮੈਂ ਕਿਹਾ ਰੱਖ ਦੇ ਬੱਟ।
नहीं नहीं, अब जान के गिरे।
ਮੈਂ ਕਿੱਦਾਂ, ਮੈਂ ਜਾਣ ਕੇ ਥੋੜੀ ਡਿੱਗੂਗਾ ਮਾਮਾ ਯਾਰ, ਐਵੇਂ ਲੱਗਾ ਪਿਆ ਜਾਣ ਕੇ ਮੈਨੂੰ ਮੰਮੀ।
ਜਾਣ ਕੇ ਫਿਰ। ਇਹ ਰੋੜੀ ਸਾਰੀ ਬਾਅਦ ਚ ਆਪਾਂ ਉੱਤੇ ਪਾਉਣੀ ਆ।
ਤੁਸੀਂ ਆਣਾ, ਠੀਕ ਹੈ ਅੰਕਲ ਜੀ?
ਹੈਂ?
ਅੰਕਲ ਕਹਿੰਦਾ ਤੁਸੀਂ ਵੀ ਆਣਾ ਵਾ।
ਤੁਸੀਂ ਕੀ?
ਤੁਸੀਂ ਵੀ ਆਣਾ, ਮੈਂ ਕਿਹਾ ਜਦੋਂ ਆਪਾਂ ਉੱਤੇ ਪਾਉਣਾ। ਸ਼ਕਤੀਮਾਨ, ਇੱਧਰ ਦੇਖੋ ਇੱਧਰ, ਸ਼ਕਤੀਮਾਨ।
ਹੁਣ ਸ਼ਕਤੀਮਾਨ ਨਾ ਬਣ, ਫਿਰ ਤੇਰੀਆਂ ਸ਼ਕਤੀਆਂ ਸਾਰੀਆਂ ਘੁਲ ਜਾਂਦੀਆਂ, ਫਿਰ ਇੱਕ ਲੱਤ ਉੱਧਰ ਹੋ ਜਾਂਦੀ ਇੱਕ ਉੱਧਰ। ਹੁਣ ਸ਼ਕਤੀਮਾਨ ਬਣਿਆ ਫਿਰਦਾ।
ਗੰਗਾ ਧਾਰੀ ਸ਼ਕਤੀਮਾਨ ਕੌਣ ਹੁੰਦਾ ਉਹ?
ਆ ਗੰਗਾ ਧਾਰੀ, ਗੰਗਾ ਧਾਰੀ ਨੇ ਤਾਂ ਗੰਗਾਧਰ ਹੁੰਦਾ।
ਉਹੀ ਗੰਗਾ ਲੇਕਿਨ
ਗੰਗਾਧਾਰੀ, ਗੰਗਾਧਰ ਹੁੰਦਾ ਵਾ।
ਬੱਲੀ ਲਾਣੀ ਆ, ਤੁਹਾਨੂੰ ਕੀ ਪਤਾ।
ਅੱਛਾ, ਇੱਥੇ ਬੱਲੀ ਲਾਉਣੀ ਆ। ਆ ਬੂਟਿਆਂ ਤੇ ਨੰਨੇ ਹੋਣਾ ਹੋ ਜਾਵੇ, ਕੋਈ ਡਿੱਗ ਨਾ ਟੁੱਟ ਜਾਵੇ, ਤੇ ਇਹਨੂੰ ਸਾਈਡ ਤੇ ਕਰਦੇ ਸਾਰੇ।
ਕਿਹੜੇ? ਨਹੀਂ ਨਹੀਂ, ਆ ਬੂਟੇ ਨੂੰ ਕੁਛ ਹੁੰਦਾ ਕਿਹੜੇ ਨੂੰ?
ਆਹ ਵਾਲੇ ਸਾਰੇ।
ਨਹੀਂ ਨਹੀਂ,
ਆ ਗਿਆ ਇੱਕ ਠੇਕੇਦਾਰ ਸਾਹਿਬ।
ਗਾਇਸ
ਆ ਬੰਦੇ ਨੇ ਸਿੱਟਿਆ ਵਾ ਗਾਲਾਂ ਦੇ ਦੇ ਕੇ ਮੇਰਾ ਮੁੰਡਾ। ਤੇਰੇ ਕੁੱਟ ਪੈ ਜਾਣੀ ਆ, ਤੈਨੂੰ ਮੈਂ ਦੱਸਤੀ ਗੱਲ, ਬੰਦਾ ਬਣ ਜਾ ਤੂੰ। ਮੇਰਾ ਮੁੰਡਾ ਉਂਗਲੀ ਉਂਗਲੀ ਕਿਹਨੇ ਦਿਖਾਣੇ ਨਹੀਂ ਉਂਗਲੀ।
ਮੈਂ ਬੁਲਾਣਾ ਹੀ ਨਹੀਂ, ਉਂਗਲੀ ਨਹੀਂ,
ਗਾਇਸ, ਅੱਜ ਇਹਨਾਂ ਨੂੰ ਮੈਂ ਲੜ ਕੇ ਦਿਖਾਵਾਂ, ਅੱਜ ਇਹਨੂੰ ਕੁੱਟ ਕੇ ਦਿਖਾਵਾਂ।
ਮੈਂ ਬੁਲਾਣਾ ਹੀ ਨਹੀਂ।
ਉਂਗਲ ਨੀਚੇ ਕਰ ਲਓ, ਉਂਗਲ ਨੀਚੇ। ਡੋਂਟ ਉਂਗਲ ਐਸੇ ਕਰੇਂਗੇ। ਉਹਦੇ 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 ਉਹਦੇ।
ਆਵਾਂ ਫਟੋ ਫਟ ਹੋ ਜਾਣਾ।
ਹਾਏ, ਹੁਣ ਇੱਥੇ ਛਾਂ ਜੀ ਹੋ ਗਈ, ਵਧੀਆ ਲੱਗਦੀ ਹੈ। ਜਿਹੜੀ ਆਹ ਧੁੱਪ ਆਉਂਦੀ ਹੈ ਇੱਥੇ ਇੱਕ ਗੇਟ 'ਚ, ਇਹ ਧੁੱਪ ਵੀ ਬੰਦ ਹੋ ਜੂਗੀ ਨਾ।
ਇੱਥੇ ਕੰਧ ਕਰਾ ਦਿੰਦੇ, ਬੰਦ ਹੋ ਜਾਊਗੀ।
ਨਹੀਂ ਨਹੀਂ, ਫਿਰ ਉਹ ਆਹ ਨਹੀਂ ਬਾਦਰਾ ਨਹੀਂ ਹੋ ਜਾਣਾ ਅਜੇ, ਬਾਦਰੇ ਤੇ ਪਾਉਣੇ ਆ ਫੱਟੇ।
ਗਰਮੀ ਦੀ ਧੁੱਪ ਨਹੀਂ ਹੁੰਦੀ, ਸਿਆਲ।
ਨਹੀਂ, ਬਾਦਰੇ ਤੇ ਤਾਂ ਪਾ ਤੇ ਓਏ ਫੱਟੇ।
ਓ ਬੀਬਾ, ਇਹ ਸਿਆਲ ਦੀ ਧੁੱਪ ਆਉਂਦੀ, ਗਰਮੀ ਦੀ ਧੁੱਪ ਨਹੀਂ ਆਉਂਦੀ।
ਅੱਛਾ।
ਗਰਮੀ ਕੋਲ ਸਿੱਧਾ ਹੁੰਦਾ।
ਹੁਣ ਇਹ ਪੰਗੇ ਲੈਣਾ ਮੈਂ, ਫਿਰ ਤੇਰੇ ਛਿੱਤਰ ਪੈਣ ਨਾ ਹੁਣ, ਤਾਂ ਹੀ ਤਾਂ ਸੱਟਾਂ ਖਾਨਾ ਮੈਂ ਪੰਗੇ ਲੈਣਾ ਕਰਕੇ। ਆ ਰੋੜੀ ਕੁੱਟ ਲਾ।
ਜਦੋਂ ਪਾਵਾਂ ਕੁੱਤੇ ਉਦੋਂ ਕੁੱਟਾਂਗੇ।
ਸਾਰੀ ਗਲੀ ਚ ਇਹਨਾਂ ਨੇ ਮਿਸਤਰੀਆਂ ਦਾ ਸਮਾਨ ਸਮਾਨ ਕੀਤਾ ਪਿਆ।
ਘਰ ਬਣਾ ਕੇ ਦਿਖਾਵਾਂ?
ਹੂੰ, ਬਣਾ। ਆਏ ਨਹੀਂ, ਐ ਥੋੜੀ ਐ ਐ ਪੈਰ ਰੱਖ ਕੇ ਵਿੱਚ ਨਾ ਐ ਕਰਕੇ ਅਸੀਂ ਬਣਾ ਦਿੰਦੇ ਸੀ ਐ।
ਪਤਾ ਮੈਨੂੰ।
ਆਦੇ ਆਦੇ ਦੇ ਉੱਤੇ ਇੱਥੇ ਬਣਾ, ਇੱਥੇ।
ਨਹਾਉਣਾ ਪੈਣਾ ਤੈਨੂੰ।
ਨਹਾਉਣਾ ਹੋਰ ਮੈਂ ਨਹਾਉਣਾ ਨੀ। ਹਾਏ, ਮੈਂ ਨੀ, ਰੇਤਾ ਲੜਦੀ ਓਏ, ਚੁੱਭ ਗਈ ਓਏ।
ਤਾਂ ਹੀ ਤਾਂ ਮੈਂ ਪੈਰ ਨਹੀਂ ਰੱਖਦਾ।
ਹੂੰ।
ਆ ਦੇ।
ਹੂੰ, ਫਿਰ ਇਹਦੇ ਚ ਅਸੀਂ ਲੱਡੂ ਜਿਹੇ ਬਣਾ ਕੇ ਵੱਟ ਵੱਟ ਕੇ ਵਿੱਚ ਰੱਖ ਦਿੰਦੇ ਸੀ। ਆਏ ਅਸੀਂ ਰਾਹ ਵੀ ਬਣਾਉਂਦੇ ਹੁੰਦੇ ਸੀਗੇ ਇੱਧਰ ਇੱਧਰ ਨੂੰ ਆਏ।
ਇੱਥੋਂ ਰਾ ਕੱਢਾ ਇੱਥੋਂ।
ਇਹ ਕਿਹਨੇ ਕਿਹਨੇ ਘਰ ਬਣਾਇਆ ਵਾ ਦੱਸੋ ਇਦਾਂ ਮਿੱਟੀ 'ਚ। ਫਿਰ ਉੱਤੋਂ ਜੇ ਕਿਤੇ ਰੇਤਾ ਡਿੱਗ ਪੈਣੀ, ਫਿਰ ਕਹਿਣਾ ਆਇਓ ਇਹ ਘਰ ਢਹਿ ਗਿਆ। ਬੜਾ ਅਫਸੋਸ ਹੋਣਾ। ਬਾਬੇ ਨੇ ਦੇ ਲਾ ਆਹ ਘਰ ਤੋਂ ਆਹ ਘਰ ਬਣਾਉਣ ਜੋਗੇ ਕਰਤੇ ਆ।
ਹੁਣ
ਗਾਇਸ, ਅਜੇ ਆਪਣੀ ਫੈਕਟਰੀ ਚੱਲਣੀ ਹੈ ਥੋੜੀ ਦੇਰ।
ਬੀਮ।
ਹਜੇ ਕੰਮ ਕਰਨਾ ਸੱਚ, ਫਟਕੜੀ ਕੁੱਟ। ਹਾਏ, ਤੇਲ ਭੁੱਲਿਆ ਆ, ਕੇ ਕੇ ਕੋਲੋਂ ਲੰਘਿਆ ਏ।
ਮੇਰੇ ਟਾਈਮ ਕਿੰਨਾ ਪਤਾ?
8 ਵੱਜਣ ਵਾਲੇ।
ਚੱਲ ਫਿਰ ਆ ਗਿਆ, ਪਹਿਲੇ ਆ ਕੇ ਨਹਾਉਂਦਾ ਮੈਂ, ਹੁਣ ਸਾਰਾ ਕੰਮ ਨਿਬੇੜ ਕੇ ਫੇਰ ਨਹਾਉਂਦਾ, ਜਦੋਂ ਪਾਲਾ ਫਿਰ ਕੱਛਾ ਹੀ।
ਹੁਣ ਉੱਥੇ ਕੋਲੋਂ ਆ ਗਏ ਆ।
ਚਲੋ ਕੋਈ ਨਾ, ਹੁਣ ਕੋਲੋਂ ਆ ਗਏ ਤੇ ਦੁਬਾਰਾ ਤੇ ਉੱਥੇ ਜਾਣਾ ਹੀ ਪਊਗਾ। ਹੁਣ ਕੋਲੋਂ ਆ ਗਿਆ, ਹੁਣ ਇਹ ਕੇਕੇ ਤਾਂ ਉਰੇ ਨਹੀਂ ਆਉਣ ਲੱਗਾ ਆਪਣੇ ਕੋਲੇ।
ਹੋਰ ਤੇਲ ਹੈ ਹੈਗਾ।
ਜਾਣਾ ਤੇ ਆਪਾਂ ਨੂੰ ਕੇਕੇ ਕੋਲੇ ਪੈਣਾ ਵਾ।
ਉਹਦੇ ਚ ਥੋੜਾ ਹੀ ਆ, ਤਾਂ ਪੰਜ ਸੱਤ ਡੱਬੀਆਂ ਦਾ ਵਾ।
ਚਲੋ
ਕਿੰਨੇ ਆਰਡਰ ਕੱਢਣੇ ਆ?
ਆਰਡਰ ਤਾਂ ਵਾਧੂ ਆਏ ਪਏ, 20-25 ਆਰਡਰ ਹੋਣੇ ਆ।
ਚਲੋ ਆ ਜਾਓ।
ਚਲੋ ਠੀਕ ਆ, ਮੈਂ ਫਤਕੜੀ ਲੈ ਕੇ ਆਉਂਦਾ।
ਪੁੱਤ ਹੁਣ ਲਿਆ ਕੇ ਬਣਾ ਲਾਂਗੇ ਨਾ, ਲਿਆ ਕੇ ਬਣਾ ਲਾਂਗੇ।
ਹਾਂ ਹਾਂ,
ਹੁਣ ਕੱਲ ਨੂੰ ਫਿਰ ਨਹੀਂ ਬਣਨੀਆਂ, ਕੱਲ ਨੂੰ ਮੁੜ ਕੇ ਬਿਜ਼ੀ ਹੋ ਜਾਣਾ ਵੀ ਜਿਹੜੇ ਉਹੀ ਜਿਹੜੇ ਬਣੇ ਹੋਣਗੇ ਵੱਧ ਉਹੀ ਨਿਕਲ ਜਾਣਗੀਆਂ।
ਹੋਰ ਕੱਲ ਨੂੰ ਆਪਣੇ ਲੈਂਟਰ ਚ ਦਿਹਾੜੀ ਲੰਘ ਜਾਣੀ ਹੈ ਲੋਕਾਂ ਦਾ।
ਚਲੋ ਕੋਈ ਨਾ।
ਗਾਇਸ, ਕੱਲ ਨੂੰ ਕਰਵਾ ਚੌਥ ਆ, ਅਸੀਂ ਕੱਲ ਨੂੰ ਲੈਂਟਰ ਪਾਉਣਾ। ਕੋਈ ਨਾ, ਸਾਨੂੰ ਲੈਂਟਰ ਦਾ ਹੀ ਚਾਅ ਵਾ, ਵਰਤ ਤਾਂ ਅਸੀਂ ਰੱਖਦੇ ਨਹੀਂ।
ਨੀ ਚੱਲ ਬਣਾ।
ਆਹ ਦੇ ਸਮਾਨ ਲਿਆਂਦਾ ਆਪਾਂ ਗਾਇਸ, ਆ ਦੇਖੋ ਇੱਧਰ ਮੱਠੀਆਂ। ਸਭ ਤੋਂ ਜ਼ਿਆਦਾ ਮੈਨੂੰ ਵੇਟ ਹੁੰਦੀ ਆ ਕਰਵਾ ਚੌਥ ਤੇ ਆ ਮੱਠੀਆਂ ਦੀ ਵੇਟ। ਆਹ ਓਏ ਵਰਤ ਤਾਂ ਕੱਲ ਨੂੰ ਮੈਂ ਅੱਜ ਹੀ ਖਾ ਲੈਣੀ। ਓਏ ਆਹ ਕੀ ਹੈ ਵਿੱਚ ਕਾਲਾ ਜਿਹਾ?
ਹੋਰ ਕੀ ਆ?
ਉਹ ਵੀ ਮੱਠੀਆਂ ਹੀ ਆ।
ਅੱਛਾ, ਚਲੋ ਦੋਸਤੋ, ਆ ਕੇ ਦਿਖਾਣਾ।
ਹਾਂ, ਖਾ ਲਈ। ਵਾਹਿਗੁਰੂ।
ਚਲੋ ਚਲੋ, ਆ ਕੇ ਦਿਖਾਉਂਦੇ ਆ। ਮੈਂ ਜਾਇਆ ਪਾਪਾ ਨਾਲ।
ਆ ਸੱਚੀਆਂ
ਇੱਧਰ ਮੇਰੀ ਮਾਤਾ ਹੁਣ ਕਰਵਾ ਚੌਥ ਦੀ ਤਿਆਰੀ ਅੱਧੀ ਰਾਤ ਕਰਨ ਲੱਗੇ ਨੇ।
ਮੈਂ ਵੈਸੇ ਵਰਤ ਤਾਂ ਰੱਖਣਾ ਨਹੀਂ, ਪਰ ਮੈਂ ਮਹਿੰਦੀ ਅੱਜ ਆਹ ਵਾਲੀ ਸੋਚੀ ਹੋਈ ਵੀ ਇਹ ਲਾਉਣੀ ਲਾਉਣੀ ਹੈ, ਜੋ ਮਰਜ਼ੀ ਹੋ ਜੇ। ਦੇਖੋ ਗਾਇਸ, ਵਧੀਆ ਲੱਗੀ ਹੈ ਨਾ?
ਇੱਥੇ ਤੱਕ ਤਾਂ ਸੋਹਣੀ ਬਣੀ ਆ।
ਇੱਧਰ ਵੀ ਦਿਖਾ।
ਮੈਂ ਇਦੋਂ ਵਧੀਆ, ਇਦੋਂ ਅੱਗੇ ਨਹੀਂ ਸੋਹਣੀ ਬਣਾਉਂਗੀ ਯਾਰ, ਇੰਨੀ ਸੋਹਣੀ ਡਰਾ ਕਰ ਲਈ ਆ।
ਸੋਹਣੀ ਬਣੀ। ਗਾਇਸ, ਇੱਧਰ ਆ, ਮਹਿੰਦੀ ਕੀ ਕਰੀ ਜਾਂਦੀ ਆ।
ਯੂਵੀ ਲਾਈਟ ਚੱਲ ਪਾਗਲ ਜਣੇ।
ਉੱਪਰ ਹੀ ਆ ਗਿਆ, ਮੈਂ ਚੱਕਣ ਲੱਗਾ।
ਡੰਗਰ।
ਉਹਦਾ ਉੱਪਰ ਵਾਲਾ ਘਰ ਜਿਹਾ ਹੱਥ 'ਚ ਹੀ ਆ ਗਿਆ। ਤਾਂ ਦੋਸਤੋ, ਇਹ ਤਾਂ ਕਰਵਾ ਚੌਥ ਦੀ ਤਿਆਰੀ ਕਰੀ ਜਾਂਦੇ ਹੋ ਗਾਇਸ। ਮਹਿੰਦੀ ਲਾ ਰਹੇ, ਬਸ ਮਹਿੰਦੀ ਲਾਣੀ ਆ। ਚਲੋ ਮਹਿੰਦੀ ਲਗਾ ਲੈਂਦੇ ਆ, ਫਿਰ ਤੁਹਾਨੂੰ ਗਾਇਸ ਆਪਾਂ ਮਿਲਦੇ ਆ ਜਦੋਂ ਪੂਰੀ ਮਹਿੰਦੀ ਲਗਾ ਲੈਂਦੇ ਆ। ਇਹ ਤਾਂ ਸਾਡਾ ਬੈਠਾ ਇੱਥੇ ਸਾਗ ਖਾਈ ਜਾਂਦਾ, ਕੁੱਤੇ ਵਾਂਗੂ ਜੀਭ ਕੱਢੀ ਜਾਂਦੀ ਹੈ ਗਾਇਸ। ਤੇ ਮੰਮੀ ਸਾਡੀ
ਮੈਂ ਇੱਧਰ ਮਹਿੰਦੀ ਲਾਈ, ਦੇਖੋ, ਨੇੜੇ ਆ ਕੇ ਦਿਖਾ। ਆ ਦੇਖੋ ਗਾਇਸ।
ਕੰਪਲੀਟ ਹੈ?
ਹਾਂ, ਬਸ ਥੋੜੀ ਜਿਹੀ ਰਹਿੰਦੀ ਆ ਜਦ।
ਚਲ ਕੋਈ ਨਾ।
ਲਗਾਈ ਜਾਂਦੀ ਆ।
ਕੰਪਲੀਟ ਕਰ ਲਾ।
ਐਂ ਦੇਖ, ਆਏ ਆਏ ਆ ਪੁੱਠਾ।
ਆਤਾ ਕਾਲੂ ਜਾ।
ਹੈ?
ਕਾਲੂ ਜਾ।
ਕੀ ਕਾਲੂ ਜਾ?
ਤੂੰ।
ਲਾਈਟ ਜਗਾਵਾ ਫਿਰ ਕਾਲੂ।
ਓਏ ਉਦਾਂ ਕਹਿੰਦੇ ਭਰਾਵਾ ਮਜ਼ਾਕ ਚ ਕਾਲੂ ਜਾ। ਗਾਇਸ, ਆ ਦੇਖੋ ਇੱਧਰ ਸਾਗ ਖਾਂਦੀ ਆ।
ਆ ਦੇ ਗਾਇਸ, ਕੀ ਲਿਖਿਆ ਹੋਇਆ?
ਅਹਮ ਬੜਲੇ। ਆ ਦੇਖੋ ਦੋਸਤੋ, ਇੱਧਰ ਨਹੀਂ ਤਾਂ ਸਾਡਾ ਰੋਟੀ ਖਾਂਦੇ ਆ ਵਾ, ਪਰ ਮਿਰਚਾਂ ਬਹੁਤ ਆ ਗਾਇਸ। ਸਾਗ ਸਾਡੇ ਸਪੈਸ਼ਲ ਬੰਦੇ ਆਏ ਨੇ। ਓਏ, ਆ ਕੀ ਹੋ ਗਿਆ? ਇੱਥੇ ਮੰਜਾ ਲੱਗਾ। ਗਾਇਸ, ਸਾਡੀ ਨਾਨੀ ਆਈ। ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਨੰਦ ਭਾਂਡੇ ਵਜਾਉਂਦੇ ਆ, ਦੇਖ ਲਓ ਇੱਧਰ।
ਸੁਣਾ ਤਾਂ ਨਾਨੀ ਨੇ।
ਨਾਨੀ ਤਾਂ ਰੋਟੀਆਂ ਖਾਂਦੇ ਆ, ਨਾਨੀ ਰੋਟੀਆਂ ਖਾ ਕੇ ਨਾਲੇ ਭਾਂਡੇ ਮਾਂਜੇ ਆ ਕੇ ਇਹਨਾਂ ਦੇ।
ਨਾਨੀ, ਮੈਂ ਤੁਹਾਨੂੰ ਸਵੇਰੇ ਚੀਜ਼ੀ ਬਣਾ ਕੇ ਖਵਾਉਂਗਾ।
ਨਹੀਂ, ਮੈਂ ਨਹੀਂ ਖਾਣੀ, ਮੈਂ ਚੱਲਿਆ ਫਿਰ ਸੁੱਤੇ ਪਏ।
ਕਿਉਂ? ਮੈਂ ਤਾਂ ਸਵੇਰੇ ਟਾਈਮ ਨਾਲ ਉੱਠਣ ਲੱਗ ਜਾਣਾ ਨਾ।
ਨਾ ਦੇਖੂੰਗੀ ਮੈਂ ਤੈਨੂੰ ਸਵੇਰੇ ਉੱਠਦੇ ਨੂੰ।
ਹਾਂ, ਦੇਖ ਲਿਓ।
ਤੂੰ ਤੜਕੇ ਪਾਠ ਕਰਨ ਲੱਗ ਨਾ।
ਮੰਮੀ, ਸਾਡਾ ਮਿਸਤਰੀ ਨਾ 6:30 ਵਜੇ ਆ ਜਾਂਦਾ ਵਾ।
ਭੈਣ ਨੂੰ ਸਵੇਰੇ ਆ ਕੇ ਲੱਗ ਜਾਂਦਾ ਨਾਨੀ ਉਹ ਨਾ।
ਸਾਜਰੇ ਉਠਾ ਦਿੰਦੇ ਆ ਸਾਨੂੰ।
ਤਾਂ ਚਲੋ ਕੋਈ ਗੱਲ ਨਹੀਂ ਦੋਸਤੋ। ਤਾਂ ਦੋਸਤੋ, ਮੇਰੇ ਪਾਪਾ ਜੀ ਇੱਥੇ ਪਏ। ਹਾਂ ਜੀ ਬਾਬਾ ਜੀ।
ਹਾਂਜੀ, ਗੁੱਡ ਮਾਰਨਿੰਗ ਜੀ।
Good morning. ਚਲੋ ਦੋਸਤੋ, ਐਂਡ ਹੀ ਕਰ ਦਿੰਦੇ ਆ। ਲਵ you to all ਦੋਸਤੋ, ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ ਦੋਸਤੋ। ਅੱਜ ਸ਼ਟਰਿੰਗ ਹੋ ਗਈ ਹੈ, ਕੱਲ ਲੈਂਟਰ ਪੈ ਜਾਣਾ, ਕੱਲ ਦਿਖਾਵਾਂਗੇ। ਤਾਂ ਚਲੋ ਜੀ, ਮਿਲਦੇ ਆ। Love you to all.